ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਦੁਗਲਵਾਲਾ। ਦੁਗਲਵਾਲਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਰਸੂਲਪੁਰ ਨਹਿਰਾਂ ਬਿਲਕੁਲ ਨਜ਼ਦੀਕ ਪਿੰਡ ਆ। ਝੰਡੇਰ ਪਿੰਡ ਥੋੜੀ ਦੂਰੀ ਤੇ ਆ, ਸ਼ੇਰੋਂ ਦੀ ਦੂਰੀ ਥੋੜੀ ਹੈਗੀ ਆ ਦੋਸਤੋ ਪਿੰਡ ਦੁਗਲ ਵਾਲੇ ਤੋਂ। ਤੇ ਵੀਰ ਸੋਨੂ ਦੇ ਕੋਲੇ ਪਹੁੰਚੇ ਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਜਿਹੜੀਆਂ ਦੋਸਤੋ ਅਪਲੋਡ ਕੀਤੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਇਸ ਘਰੋਂ। ਜ਼ਿਆਦਾਤਰ ਨਗ ਜਿਹੜੇ ਆ ਵਹਿੜਾਂ ਖਾਸ ਤੌਰ ਤੇ ਇਸ ਘਰੇ ਆਉਂਦੀਆਂ ਨੇ। ਬਿਲਕੁਲ ਸੇਲ ਪਰਚੇਜ ਦਾ ਕੰਮ ਆ ਵੀਰ ਸੋਨੂ ਦਾ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ, ਚਾਹੇ ਗੱਬਣ ਤੋਕੜ ਵੀ ਪਸ਼ੂ ਤੁਹਾਨੂੰ ਮਿਲ ਜਾਂਦੇ ਆ, ਸੱਜਰ ਸੂਏ ਪਸ਼ੂ ਹੁਣ ਉਹ ਵੀ ਮਿਲ ਜਾਂਦੇ ਆ। ਅੱਜ ਇਸ ਕਵਰੇਜ ਦੇ ਵਿੱਚ ਦੋ ਵਹਿੜਾਂ ਬਿਲਕੁਲ ਤੁਹਾਨੂੰ ਸੱਜਰ ਦਿਖਾਉਣੀਆਂ, ਇੱਕ ਬਿਲਕੁਲ ਸੂਣ ਦੀ ਤਿਆਰੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਇੱਕ ਤਾਜ਼ੀ ਸੂਈ ਸਵਾਈ ਆ। ਇੱਕ ਤੋਕੜ ਗੱਬਣ ਵਹਿੜ ਤੁਹਾਨੂੰ ਦਿਖਾਉਣੀ ਆ ਦੋਸਤੋ, ਤੇ ਇੱਕ ਤੋਕੜ ਵਹਿੜ ਹੋਊਗੀ। ਪੂਰੀ ਡਿਟੇਲ ਆ ਚੌਂ ਪਸ਼ੂਆਂ ਦੀ ਆਪਾਂ ਵੀਰ ਸੋਨੂ ਤੋਂ ਲੈ ਲਾਂਗੇ, ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ ਸੰਬੰਧਿਤ ਸਾਰੇ ਵੀਰਾਂ ਨੂੰ ਮਿਲ ਸਕੇ। ਤੇ ਅੱਜ ਦੋਸਤੋ ਉੱਨੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਦੋਸਤੋ ਗਿਆਰਾਂ ਕੁ ਵਜੇ ਦਾ ਸਮਾਂ ਹੈ। ਆਓ ਨਰਕ ਪਰਖ ਕਰੋ, ਤਸੱਲੀ ਕਰੋ। ਰੇਟ ਪੜਤਾ ਜਿਹੜਾ ਦੋਸਤੋ ਜਾਇਜ਼ ਵਾਜਬ ਰੇਟ ਹੁੰਦਾ, ਤੇ ਬਾਕੀ ਆਪਾਂ ਵੀਡੀਓ ਦੇ ਵਿੱਚ ਰੇਟ ਵੀ ਕਰ ਦਿਆਂਗੇ। ਜਿਹੜੇ ਵੀਰ ਨੂੰ ਜਚੂਗਾ, ਪਸੰਦ ਆਊਗਾ, ਤੁਸੀਂ ਸੌਦਾ ਕਰ ਲਿਓ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ Rajsandhu Farming ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੋਨੂੰ ਵੀਰੇ ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਜੀ।
ਅੱਛਾ ਸੋਨੂੰ ਵੀਰੇ, ਪਸ਼ੂ ਉੱਦਾਂ ਵੀ ਆਪਾਂ ਪਾਏ ਸੀ, ਹੋ ਗਏ ਸੇਲ, ਤੇ ਅੱਜ ਫਿਲਹਾਲ ਫਿਰ ਆਪਣੇ ਕੋਲ ਚਾਰ ਵਹਿੜਾਂ ਆ ਗਈਆਂ ਨੇ, ਤੇ ਦੋ ਤਾਂ ਜਿੱਦਾਂ ਤੁਸੀਂ ਦੱਸ ਹੀ ਦਿੱਤੀਆਂ ਸੀ ਵੀ ਤਾਜ਼ੀਆਂ ਸੂਈਆਂ ਸਵਾਈਆਂ, ਤੇ ਇੱਕ ਸੂਣ ਵਾਲੀ ਤੇ ਇੱਕ ਆਪਣੇ ਕੋਲ ਸੂਈ ਸਵਾਈ ਹੈ ਤਾਜ਼ੀ।
ਹਾਂਜੀ ਹਾਂਜੀ, ਉਦਣ ਹੋ ਗਏ ਜੀ। ਹਾਂਜੀ, ਚਾਰ ਨਗ ਆ ਆਪਣੇ ਕੋਲ। ਹਾਂਜੀ, ਅੱਜ ਸਾਰੀਆਂ ਵੈਰਾਈਟੀਆਂ ਹੈਗੀਆਂ ਵਾ।
ਤੋਕੜ ਵੀ ਆ ਆ
ਤੋਕੜ ਗੱਬਣ ਵੀ ਹੈਗੀ ਆ, ਤੋਕੜ ਵੀ ਹੈਗੀ ਆ, ਸੂਣ ਵਾਲੀ ਵੀ ਹੈਗੀ, ਤਾਜੀ ਸੂਈ ਵੀ ਹੈਗੀ ਆ।
ਵੀਰਾਂ ਦੀ ਪਸੰਦ ਜਿਵੇਂ ਦੀ ਹੁੰਦੀ ਹੈ ਨਾ, ਕੋਈ ਆਂਦਾ ਵੀ ਆਹ ਚੀਜ਼ ਦਾ ਸੌਦਾ ਚਾਹੀਦਾ, ਕੋਈ ਇਸ ਤਰ੍ਹਾਂ ਦੀ ਚਾਹੀਦੀ ਆ।
ਹਾਂਜੀ ਹਾਂਜੀ, ਜਿੱਦਾਂ ਦੀ। ਹਾਂਜੀ ਹਾਂਜੀ ਹਾਂਜੀ
ਲਓ ਵੀ ਅੱਜ ਬਿਲਕੁਲ ਚਾਰ ਵਹਿੜਾਂ, ਚਾਰੇ ਬਿਲਕੁਲ ਵੱਖੋ ਵੱਖਰੇ ਡਿਫਰੈਂਟ ਡਿਫਰੈਂਟ ਹੈਗੀਆਂ ਨੇ।
ਹਾਂਜੀ
ਤੇ ਸੋਨੂੰ ਵੀਰ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ।
ਕੀ ਵੇਰਵਾ ਇਸ ਵੈੜ ਦਾ ਜੀ?
ਇਹ ਵੈੜ ਦੂਜਾ ਸੂਆ ਸੂਣ ਜਾ ਰਹੀ ਆ, ਜਰਸੀ ਆ।
ਆਹ ਜਰਸੀ।
ਹਾਂਜੀ, ਪੂਰੀ ਪੰਜਾਬ ਵਾਲੀ, ਉੱਚੇ ਕੱਦ ਕਾਠ ਵਾਲੀ ਆ।
ਅੱਛਾ ਜੀ, ਹਾਂ ਲਓ ਵੀ ਕਰੋ ਚੈੱਕ, ਜਰਸੀ ਵੈੜ ਆ ਦੋਸਤੋ।
ਆ ਦੇਖ ਸਕਦੇ ਜੀ, ਸੀਲ ਠੰਡੀ ਪੂਰੀ ਆ, ਕੋਈ ਚੱਕਰ ਨਹੀਂ ਆ।
ਆਹ ਦੇਖੋ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ। ਬਾਕੀ ਤੁਸੀਂ ਆ ਵੀਡੀਓ ਦੇ ਵਿੱਚ ਨਾਲ ਦੀ ਨਾਲ ਤਸੱਲੀ ਕਰੀ ਜਾਓ। ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ। ਸੋਨੂੰ ਕਿੰਨੇ ਕੁ ਦਿਨ ਵੀਰੇ ਲੈਂਦੀ ਹੋਊਗੀ?
ਥਣਾ ਥਣਾ ਦੇਣ ਇਹ ਸੰਧੂ ਸਾਹਿਬ ਵੀਹ ਦਿਨ ਲੈ ਜੂਗੀ ਜੀ।
ਵੀਹ ਦਿਨ।
ਹਾਂਜੀ, ਵੀਹ ਦਿਨ ਖੜਦੀ ਆ।
ਠੀਕ ਹੈ ਜੀ, ਵੀਹ ਦਿਨ ਲੈ ਜੂ ਦੋਸਤੋ।
ਹਾਂਜੀ
ਇੱਕ ਆਈਡੀਏ ਮੁਤਾਬਕ ਵੀਹ ਦਿਨ ਲੈ ਜੂਗੀ। ਤੇ ਥਣ ਥੁਣ ਦੀ ਆ ਤਸੱਲੀ ਕਰੋ ਤੁਸੀਂ, ਠੀਕ ਆ। ਬਿਲਕੁਲ ਹੱਥੀ ਚਵਾਈ ਦਾ ਥਾਣਾ, ਮੁੱਠੀ ਥਾਣਾ। ਲੇਵਾ ਦੋਸਤੋ ਭਰਨਾ ਹੌਲੀ ਹੌਲੀ ਸਟਾਰਟ ਕਰ ਦੂਗੀ, ਲਾਏ ਬਣਾਏ ਪੈ ਜੂਗੀ ਪੰਜਾਂ ਸੱਤਾਂ ਕੁ ਦਿਨਾਂ ਤੱਕ। ਜਿੱਦਾਂ ਕਿ ਦੱਸ ਹੀ ਦਿੱਤਾ ਵੀਰ ਨੇ ਕਿ ਵੀਹ ਕੁ ਦਿਨ ਹਜੇ ਬਾਕੀ ਆ। ਮੂੰਹ ਮੱਥਾ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ ਬਿਲਕੁਲ। ਆਹ ਲਓ ਜੀ, ਠੀਕ ਆ।
ਛੋਟਾ ਜਿਹਾ ਮੂੰਹ ਆ ਬਿਲਕੁਲ, ਕੰਨ ਕੁੰਨ ਦਾ ਸਾਈਜ਼ ਵੀ ਛੋਟਾ।
ਹਾਂਜੀ
ਹਾਈਟ ਕੱਦ ਨਾਰਮਲੀ ਜਿੱਦਾਂ ਆਪਾਂ ਇੱਕ ਪੰਜਾਬ ਦੀਆਂ ਜਰਸੀਆਂ ਦੇਖਦੇ ਆ, ਉਹਦੇ ਵਿੱਚ ਤੁਸੀਂ ਇਹਨੂੰ ਅਕਾਊਂਟ ਕਰ ਸਕਦੇ ਜੇ।
ਹਾਂਜੀ ਹਾਂਜੀ।
ਕੱਦ ਸੋਹਣਾ, ਠੀਕ ਆ। ਇੱਕ ਨਾਰਮਲ ਪਹਾੜੀ ਜਰਸੀਆਂ ਹੁੰਦੀਆਂ ਦੋਸਤੋ, ਇੱਕ ਪੰਜਾਬ ਦੀ ਜਰਸੀ ਹੁੰਦੀ ਆ, ਤੇ ਬਿਲਕੁਲ ਪੰਜਾਬ ਦੀ ਜਰਸੀ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਬਾਕੀ ਤਿੱਪਣ ਤੁੱਪਣ ਵਧੀਆ।
ਮੈਂ ਨਾ ਆਪਾਂ ਪੂਰੀ ਤਸੱਲੀ ਕਰਕੇ ਲਿਆਏ ਆ, ਜਿਹੜੇ ਵੀ ਵੀਰ ਨਾਲ ਸੌਦਾ ਬਣਦਾ ਆਪਦੀ ਤਸੱਲੀ ਪੂਰੀ ਕਰ ਸਕਦਾ ਜਿੱਦਾਂ ਮਰਜ਼ੀ।
ਠੀਕ ਹੈ ਭਰਾ, ਨਾ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਿਆਓ ਸੋਨੂੰ ਵੀਰ, ਖੋਲ ਕੇ ਦਿਖਾ ਦਈਏ। ਤੇ ਪਹਿਲੇ ਨੰਬਰ ਤੋਂ ਦੋਸਤੋ ਇਹ ਸਟਾਰਟ ਆਪਾਂ ਕਰਤੀ ਹੈ। ਸੂਆ ਦੂਜਾ ਦੱਸਤਾ ਨਾ ਜੀ?
ਦੂਜਾ ਸੂਆ ਸੂਣ ਜਾ ਰਹੀ ਹੈ ਜੀ।
ਦੂਜਾ ਸੂਆ, ਦੂਜਾ ਸੂਆ, ਠੀਕ ਆ। ਆ ਕਰੋ ਚੈੱਕ। ਬਾਕੀ ਕਰਮਾਂ ਵਾਲੀ ਦੋਸਤੋ ਬਣੂਗੀ ਵਧੀਆ, ਠੀਕ ਆ। ਜਿਵੇਂ ਜਿਵੇਂ ਦਿਨ ਨਜ਼ਦੀਕ ਆਉਣਗੇ ਜੇ ਸੂਣ ਦੇ, ਉਵੇਂ ਉਵੇਂ ਇਸ ਨੇ ਤਿਆਰੀ ਕਰਨੀ ਆ। ਤੇ ਥੋੜਾ ਬਹੁਤਾ ਜਿਵੇਂ ਇੱਕ ਤੁਸੀਂ ਵੇਖੋਗੇ ਵੀ ਲਾਉਣਾ ਸ਼ੁਰੂ ਕਰ ਦਿੱਤਾ, ਠੀਕ ਆ ਜੀ।
ਬਸ ਡਰਦੀ ਕੈਮਰੇ ਤੋਂ,
ਕੋਈ ਨਾ, ਹਾਂਜੀ
ਫੇਸ ਵਿਖਾ ਦਿਓ ਇੱਕ।
ਹਾਂਜੀ, ਠੀਕ ਆ ਜੀ। ਸਲੋ ਤੋਰ ਲਿਓ ਵੀਰ। ਆ ਬਾਕੀ ਚਾਰ ਥਾਣਾ ਭਰਾਵੋ, ਚਾਰ ਹੀ ਥਾਣਾ, ਕੋਈ ਫੋਟ ਕੋਈ ਛਾਂਗ ਕਿਸੇ ਤਰ੍ਹਾਂ ਦੀ ਹੋਰ ਐਕਸਟਰਾ ਤੁਹਾਨੂੰ ਨਜ਼ਰ ਨਹੀਂ ਆਊਗੀ। ਆਹ ਦੇਖੋ, ਠੀਕ ਆ। ਬਾਕੀ ਢਿੱਲਾਂ ਢੁੱਲਾਂ ਵਿਖਾਲਾ ਕਾਫੀ ਜ਼ਿਆਦਾ, ਢਿੱਲਾਂ ਢੁੱਲਾਂ ਕਾਫੀ ਨੇ।
ਸਿਰਫ ਕੈਮਰੇ ਤੋਂ ਡਰਦੀ, ਉਸ ਤਰ੍ਹਾਂ ਪੂਰੀ ਸੀਲ ਸਾਊ, ਉਹ ਨਹੀਂ ਚੱਕਰ ਹੈਗਾ ਕੋਈ ਵੀ, ਛੜਾ ਛੁੜਾਂ ਵਾਲੀ ਨਹੀਂ ਹੈਗੀ ਕੋਈ ਗੱਲ।
ਤੇ ਆ ਬਿਲਕੁਲ ਜੀ ਬਿਲਕੁਲ, ਹਾਂ ਨਹੀਂ ਗੱਲ ਹੀ ਕੋਈ ਨਹੀਂ ਕਿ।
ਹਾਂਜੀ ਹਾਂਜੀ, ਜਿਸ ਤਰ੍ਹਾਂ ਮਰਜ਼ੀ।
ਤੇ ਸੋਨੂੰ ਕੀ ਵੀਰੇ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਇਹਦਾ ਜਿਹੜਾ ਹੋਣ ਦਾ ਵਾ ਬਤਾਲੀ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ।
ਹਾਂਜੀ, ਬਤਾਲੀ ਚੋਂ।
ਹਾਂਜੀ, ਤਿਆਰ ਹੋਈ ਤੇ ਇਹੋ ਜੀ ਪਚਵੰਜਾ ਸੱਠ ਹਜ਼ਾਰ ਦੀ ਜਰਸੀ ਵਿਕਦੀ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਤੇ ਫਿਰ ਚੰਗੇ ਦੁੱਧ ਤੇ ਉਹਨਾਂ ਘਰ ਵਾਲਿਆਂ ਦੇ ਦੱਸਣ ਮੁਤਾਬਕ ਚੱਲਦੀ ਰਹੀ ਆ।
ਹਾਂਜੀ, ਹੂੰ ਬਿਲਕੁਲ
ਤੇ ਬਾਕੀ ਚਲੋ ਆਪੋ ਆਪਣੀ ਵੀਰਾਂ ਦੀ ਸਮਝ ਆ।
ਸਹੀ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਬਤਾਲੀ ਹਜ਼ਾਰ ਦੇ ਵਿੱਚੋਂ ਅੱਜ ਮਾਨਤਾਨ ਹੋ ਜਾਊਗਾ।
ਹਾਂਜੀ
ਬਾਕੀ ਨਿੱਗਰ ਆ ਜਿੰਨੀ ਵੀ ਵੇਖੋ, ਬਿਲਕੁਲ ਪਿੰਡੇ ਦੀ ਸਰੀਰਕ ਬਣਤਰ ਵੇਖ ਲਓ, ਬਿਲਕੁਲ ਨਿੱਗਰ ਤੇ ਚੰਗੇ ਸੋਹਣੇ ਥਣ ਭਾਂਡੇ ਦੀ ਆ।
ਹਾਂਜੀ ਹਾਂਜੀ
ਤੇ ਅੱਜ ਬਤਾਲੀ ਹਜ਼ਾਰ ਦੀ ਆ। ਕੋਈ ਵੀਰਾਂ ਨੂੰ ਦਸ ਪੰਦਰਾਂ ਪੰਦਰਾਂ ਕੁ ਦਿਨ ਸਾਂਭਣ ਦੀ ਲੋੜ ਪੈਣੀ ਆ ਤੇ ਪੂਰੀ ਤਿਆਰੀ ਤੇ ਆ ਜਾਣਾ।
ਹਾਂਜੀ ਹਾਂਜੀ
ਜੇਕਰ ਕਿਸੇ ਵੀਰ ਨੇ ਕੋਈ ਦੋ ਪੈਸੇ ਨਫਾ ਵੀ ਕੱਢਣਾ ਤੇ ਉਹਦੇ ਵਿੱਚ ਵੀ ਲਾਹੇਬੰਦੀ ਆ।
ਹਾਂਜੀ। ਕੋਈ ਨਹੀਂ, ਬਤਾਲੀ ਚ ਮਾਣ ਤਾਣ ਕਰ ਦਾਂਗੇ ਜਿੰਨੀ ਵੀ, ਕੋਈ ਗੱਲ ਨਹੀਂ।
ਕਰ ਦਿਓ ਜਿੰਨਾ ਬਿਲਕੁਲ ਖੁੱਲਾ ਹੋਇਆ, ਜਿੰਨੇ ਕੋਈ ਭੈਣ ਭਰਾ ਆਪਣਾ ਦੂਰੋਂ ਨੇੜੇ ਆਉਂਦਾ ਉਹਨੂੰ ਵੇਖ ਕੇ ਕਰ ਦਿਓ।
ਹਾਂਜੀ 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 ਹਾਂਜੀ
ਆ ਆ ਗਈ ਆਪਣੇ ਕੋਲ ਡੱਬੀ ਵੱਛੀ। ਤੇ ਸੋਨੂੰ ਇਹ ਕਿੰਨਵਾਂ ਸੂਆ ਅੱਗੇ ਆਪਣੇ ਕੋਲ ਸੂਈ ਆ?
ਹਾਂਜੀ। ਇਹ ਪਹਿਲਾ ਸੂਆ ਹੀ ਇਹਦਾ ਚੱਲਣ ਡਿਆ ਵਾ, ਮੂੰਹੋਂ ਛਿੱਗੀ ਆ ਇਹ, ਤੇ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਇਹ।
ਅੱਛਾ, ਮੂੰਹ ਛੇ ਦੰਦ, ਇਹ ਗੱਬਣ ਤੇ ਤੋਕੜ ਗੱਬਣ ਆ ਗਈ ਫਿਰ।
ਹਾਂਜੀ, ਤੋਕੜ ਗੱਭਣ ਆ ਜੀ ਇਹ।
ਤੋਕੜ ਗੱਬਣ ਦੋਸਤੋ, ਸਾਢੇ ਤਿੰਨਾਂ ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ।
ਹਾਂਜੀ,
ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਦੋਸਤੋ ਤੋਕੜ ਗੱਬਣ ਪਸ਼ੂ ਖਰੀਦਣ ਦੀ।
ਪੂਰੀ ਸੀਲ ਸਾਊ ਇਹ ਵੀ, ਕੋਈ ਚੱਕਰ ਹੀ ਨਹੀਂ।
ਲਓ ਨਾਲੇ ਦੋਸਤੋ ਗੱਬਣਾ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ। ਅੱਗੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ ਡਾਕਟਰ ਨੂੰ ਲਿਆ ਕੇ ਤੁਸੀਂ ਸਾਈ ਬਿਆਨਾ ਕਰਕੇ। ਤੇ ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲੇ ਹੁਣ?
ਦੁੱਧ ਹੋਊਗਾ ਇਹਦੇ ਕੋਲ ਗਿਆਰਾਂ ਹੀ, ਗਿਆਰਾਂ ਲੀਟਰ ਹੀ, ਪਰ ਆਪਾਂ ਦਸ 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 ਕੇ ਦਾਂਗੇ।
ਹਾਂ ਹਾਂਜੀ, ਵੀ ਮਤਲਬ ਕੋਈ ਆ ਆਪਣੇ ਘਰੋਂ ਚਵਾ ਦਾਂਗੇ ਦਸ।
ਦਸ ਲੀਟਰ ਹੀ, ਹਾਂ ਖੁੱਲਾ ਦਸ ਲੀਟਰ ਖੁੱਲਾ ਚਵਾ ਕੇ ਦਾਂਗੇ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਵੀ ਵੀਰ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਠੀਕ ਆ ਠੀਕ ਆ।
ਹਾਂਜੀ,
ਅੱਗੇ ਦੂਜੇ ਸੂਬੇ ਲਈ ਗੱਬਣ, ਲਓ ਜੀ, ਦੂਜੇ ਸੂਬੇ ਲਈ ਗੱਭਣ ਚੈੱਕ ਪਾਸ, ਡੱਬੀ ਵੱਛੀ ਆ ਦੋਸਤੋ, ਠੀਕ ਆ।
ਹਾਂਜੀ, ਬੋਦੀ ਵਾਲੀ ਆ,
ਬੋਦੀ ਵਾਲੀ ਆ, ਛੋਟੇ ਜਿਹੇ ਕੰਨ, ਨਸਲ ਬਰੀਡ ਜਿੰਨੀ ਵੀ ਆ ਪ੍ਰੋਪਰ ਪੂਰੀ ਆ, ਠੀਕ ਆ। ਆਹ ਦੇਖੋ, ਆਹ ਦਿਖਾ ਦਈਏ ਜੀ।
ਦੰਦ ਵੀ ਵਿਖਾ ਦਈਏ।
ਮੂੰਹ ਚਾਰ ਦੰਦ, ਛਿੱਗੀ ਆ, ਛਿੱਗੀ ਆ ਜੀ।
ਛਿੱਗੀ ਛਿੱਗੀ ਛਿੱਗੀ।
ਆਹ ਲਓ, ਲਓ ਜੀ, ਮੂੰਹੋਂ ਛੇ ਦੰਦ ਆ ਦੋਸਤੋ। ਕੰਨੀ ਵਾਲੇ ਦੰਦ ਪਏ ਅਜੇ ਨਾ,
ਹਾਂ, ਕੰਨੀ ਵਾਲੇ ਖੜੇ ਉਹ ਦੂਜੇ ਆ।
ਖੜੇ ਆ ਦੰਦ ਆ, ਦੁੱਧ ਦੰਦ ਦੀ ਕੰਨੀ ਵਾਲੇ।
ਹਾਂ, ਛਿੱਗੀ ਆ ਉਹ, ਪਿਓਰ ਛਿੱਗੀ ਆ,
ਲਓ ਜੀ, ਠੀਕ ਹੈ ਜੀ। ਪਿਓਰ ਜਿਹੜੀ ਦੋਸਤੋ ਛੇ ਦੰਦ ਬੱਚੀ, ਤੋਕੜ ਗੱਬਣ, ਗਿਆਰਾਂ ਕਿਲੋ ਦੁੱਧ, ਪਰ ਦਸ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ ਤੇ ਘਰ ਆਣ ਕੇ ਤੁਸੀਂ ਤਸੱਲੀ ਕਰ ਲਓਗੇ ਦੋਸਤੋ।
ਤੋਕੜ ਗੱਬਣ। ਹਾਂਜੀ,
ਤੇ ਆਹ ਵੇਖੋ,
ਬਾਕੀ ਹਵਾਨਾ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਵੀ ਚਲੋ ਆਪਦਾ ਅੰਦਾਜ਼ਾ ਲਾਉਣ, ਪੂਰਾ ਪਿੱਠ ਪੁੜੇ ਦੀ ਚੌੜੀ ਪੂਰੇ ਦੀ।
ਹੂੰ ਸੁਬਾਹ ਚਵਾਈ ਕਰ ਲਈ ਫਿਰ।
ਹਾਂ ਹਾਂ, ਸੁਬਾਹ ਚਵਾਈ ਹੋਈ ਆ।
ਅੱਛਾ ਜੀ, ਲਓ ਰਾਜੀ ਆ, ਨਿੱਗਰ ਆ, ਜਿੰਨੀ ਵੀ ਆ ਰਾਜੀ ਆ ਦੋਸਤੋ।
ਹਾਂ, ਸਵੇਰ ਦੇ ਗਿਆਰਾਂ ਵਜੇ।
ਨਿੱਗਰ ਬੱਚੀ ਆ, ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾਸ। ਤੇ ਲਿਆਓ ਤੁਹਾਨੂੰ ਖੋਲ ਦਈਏ, ਤੋਰ ਦਈਏ, ਪਸੰਦ ਆਊਗੀ ਦੋਸਤੋ। ਬਹੁਤੇ ਵੀਰ ਇੱਕ ਡਿਮਾਂਡ ਕਰਦੇ ਆ ਵੀ ਤੋਕੜ ਗੱਭਣ ਬੱਚੀ ਸਾਨੂੰ ਚਾਹੀਦੀ ਆ, ਤੇ ਉਹ ਵੀਰ ਤੁਸੀਂ ਖਾਸ ਤੌਰ ਤੇ ਸੰਪਰਕ ਕਰਿਓ ਜਿਹੜੇ ਵੀਰਾਂ ਨੇ ਕਾਫੀ ਇੱਛਾ ਜਤਾਈ ਹੈ ਵੀ ਪਸ਼ੂ ਆਪਾਂ ਖਰੀਦਣਾ ਤੋਕੜ ਗੱਭਣ, ਤੇ ਹੋਇਆ ਤੇ ਜ਼ਰੂਰ ਦੱਸਿਓ, ਠੀਕ ਆ ਜੀ। ਆਹ ਲਓ ਜੀ, ਸੋ ਲੇਵਾ ਲੂਆ ਦੋਸਤੋ ਸੋਹਣਾ, ਠੀਕ ਆ ਜੀ, ਬਖਾਲਾ ਸੋਹਣਾ, ਕੋਈ ਵੀ ਕਿਸੇ ਤਰ੍ਹਾਂ ਦੀ ਫੂਟ ਇਸ ਬੱਚੀ ਦੇ ਵਿੱਚ ਵੀ ਤੁਹਾਨੂੰ ਨਜ਼ਰ ਨਹੀਂ ਆਊਗੀ। ਚਾਰ ਥਣ, ਚਾਰੇ ਥਣ ਚੱਪੇ ਚੱਪੇ ਦੀ ਚੌਂ ਚੌਂ ਪੰਜਾਂ ਪੰਜਾਂ ਇੰਚਾਂ ਦੇ ਥਣ ਲੱਗਾ, ਤੇ ਥਣ ਵੀ ਪੂਰੇ ਮੁੱਠੀ ਆ, ਹੱਥੀ ਚਵਾਈ ਦਾ ਥਣ। ਇੱਕ ਦੋਸਤੋ ਨਵੇਂ ਸੂਬੇ ਲਈ ਤਿਆਰੀ ਵੀ ਇਹਦੀ ਪ੍ਰੋਪਰ ਹੋ ਗਈ ਹੈ, ਜੁੱਟ ਗਈ ਹੈ ਨੈਕਸਟ ਸੂਬੇ ਵਾਸਤੇ, ਨੈਕਸਟ ਇਲੈਕਟੇਸ਼ਨ ਵਾਸਤੇ। ਤੇ ਜਿਹੜੇ ਵੀਰਾਂ ਨੂੰ ਗਰਜ ਹੈਗੀ ਆ ਵੀ ਪਸ਼ੂ ਕਈਆਂ ਦੇ ਦੋ ਮਹੀਨੇ ਪਏ ਸੂਣ 'ਚ, ਚਾਰ ਮਹੀਨੇ ਪਏ ਆ, ਉਹ ਵੀਰਾਂ ਦੀ ਨਾਲ ਦੀ ਨਾਲ ਜਿਹੜੀ ਦੋਸਤੋ ਚਾਹ ਪਾਣੀ ਦੀ ਵੀ ਇਹਨੇ ਬਿਲਕੁਲ ਜਿਹੜੀ ਗਰਜ ਪੂਰੀ ਕਰੀ ਜਾਣੀ ਹੈ। ਤੇ
ਚਾਹ ਪਾਣੀ ਦੀ ਵੀ ਗਰਜ ਪੂਰੀ ਕਰਨੀ, ਫਿਰ ਗਾਂ ਵੀ ਜਿਵੇਂ ਮੰਨ ਲਓ ਹੁਣ ਦਸ ਗਿਆਰਾਂ ਲੀਟਰ ਹੋਣੇ ਆ ਤੇ ਪੱਚੀ ਲੀਟਰ ਤੇ ਚੱਲਣ ਵਾਲੀ ਵਹਿੜ ਆ, ਫਿਰ ਹੈ ਨਵੀਂ ਆ, ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ ਇਹਦੇ 'ਚ।
ਹਾਂ ਆ ਹੂੰ ਆ ਤੁਸੀਂ ਦਸ ਲੀਟਰ ਹੋਣੀ ਦੱਸਣ ਡਿਆ ਵੀ ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਪਹਿਲੇ ਸੂਏ ਚੱਲ ਕਰਮ ਵਾਲੀ ਹੋ ਸਕਦਾ ਪੰਦਰਾਂ ਚੌਦਾਂ ਸੋਲਾਂ ਲੀਟਰ ਚ ਆਇਆ ਹੋਵੇ, ਹਨਾ, ਜੇ ਅੱਜ ਹੀ।
ਹਾਂਜੀ ਹਾਂਜੀ, ਹਾਂ ਹੋ ਸਕਦਾ ਵਾ। ਚਲੋ ਆਪਾਂ ਉਹ ਕਹਿ ਨਹੀਂ ਸਕਦੇ, ਪਰ ਇਹ ਆ ਕਿ ਜਿਸ ਤਰ੍ਹਾਂ ਦਾ ਥਣ ਭਾਂਡਾ ਲੱਗਾ ਇਹਨੂੰ ਤੇ ਪਿੱਠ ਪੁੜੇ ਦੀ ਪੂਰੇ ਸਾਫ਼ ਹੈ, ਕੋਈ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ, ਪੂਰੀ ਸੀਲ ਸਾਊ ਆ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ, ਠੰਡੀ ਧੀਰੀ ਆ।
ਥਣਾ ਦੀ ਧਾਰ ਪੂਰੀ ਐ ਪ੍ਰੋਪਰ ਆ, ਕੋਈ ਥਣ ਨਹੀਂ ਵੱਧ ਘੱਟ ਕਿਸੇ ਵੀ ਪਹੂ ਦਾ, ਨਾ ਥਣ ਵੱਧ ਘੱਟ, ਨਾ ਕੋਈ ਭੂਰ ਛੱਟਾ ਜੇ ਹੋਵੇ ਉਹ ਆਪਾਂ ਆਪ ਹੀ ਖੁਦ ਦੱਸ ਦਈਦਾ।
ਹਾਂ ਲਓ ਜੀ, ਸੋ ਗੱਲ ਜਿਹੜੀ ਦੋਸਤੋ ਬਣ ਜਾਣੀ ਆ, ਤੋਕੜ ਗੱਬਣ ਵੈੜ ਬਹੁਤੇ ਵੀਰਾਂ ਨੂੰ ਪਸੰਦ ਆਊਗੀ। ਤੇ ਕੀ ਸੋਨੂੰ ਵੀਰ, ਕੀ ਆਪਣੇ ਭੈਣ ਭਰਾਵਾਂ ਲਈ ਰਹੂਗਾ ਵੀ ਲੈਣ ਦੇਣ ਵਾਲੀ ਗੱਲਬਾਤ?
ਮੁੱਲ ਇਹਦਾ ਜੋ ਮਰਜ਼ੀ ਕਰੀਏ, ਜਿਹੜੀ ਲੈਣ ਦੇਣ ਆ ਛੱਤੀ ਹਜ਼ਾਰ ਚੋਂ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ।
ਛੱਤੀ ਚੋਂ ਕਰ ਦਿਓ ਜੀ, ਠੀਕ ਆ।
ਹਾਂਜੀ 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 ਹਾਂਜੀ, ਬਾਕੀ ਹੈ ਨਵੀਂ ਆ, ਬਾਕੀ ਵੀਰਾਂ ਨੂੰ ਪਤਾ ਹੀ ਆ, ਬਾਕੀ ਸਾਰੇ ਸਮਝਦਾਰੀ ਆ।
ਹਾਂ ਬਿਲਕੁਲ,
ਇਹ ਤਿਆਰ ਹੋਈ ਵੈੜ ਇਹੋ ਜੀ ਸੱਠ ਪੈਂਹਠ ਹਜ਼ਾਰ ਦੀ ਵਿਕਦੀ ਆ।
ਚੱਲੀ ਜਾਂਦਾ ਬਾਜ਼ਾਰ ਸੋਨੂੰ ਬਾਈ, ਕੋਈ ਲੁਕੋ ਤਾਂ ਹੈ ਨਹੀਂਗਾ।
ਹਾਂਜੀ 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 ਹਾਂਜੀ
ਲਓ ਜੀ, ਛੱਤੀ ਹਜ਼ਾਰ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਦੇਖੋ ਫਿਰ, ਚਾਰ ਚੰਦ ਲੱਗੇ ਪਏ ਆ, ਬਹੁਤ ਜ਼ਿਆਦਾ ਸੋਹਣੀ ਆ ਮੂੰਹ ਮੱਥੇ ਦੀ, ਆਹ ਦੇਖੋ। ਤੇ ਸਭ ਤੋਂ ਵੱਡੀ ਗੱਲ ਦੋਸਤੋ, ਠੰਡੀ ਧੀਰੀ ਆ, ਸੀਲ ਸਲਾਗਾ, ਕੋਈ ਡਰਾਕਲ ਭਜਾਕਲ ਜਿਹਾ ਪਸ਼ੂ ਨਹੀਂਗਾ, ਬਿਲਕੁਲ ਨਰਮ ਜੀ ਆ, ਸੀਲ ਸ਼ਾਂਤ, ਤੇ ਪਸੰਦ ਆਊਗੀ ਤੁਹਾਨੂੰ। ਛੱਤੀ ਚੋਂ ਥੋੜਾ ਬਹੁਤਾ ਮਾਨਤਾਨ ਗੁੰਜਾਇਸ਼ ਹੋਈ ਤੇ ਜ਼ਰੂਰ ਹੋਊਗਾ। ਅੱਗੇ ਆ ਗਈ ਆਪਣੇ ਕੋਲ ਸੋਨੂੰ ਭਾ ਇਹ ਜਿਹੜੀ ਬੈੜ ਕਾਲੇ ਰੰਗ ਦੇ ਵਿੱਚ,
ਹਾਂਜੀ, ਇਹ ਕਾਲੇ ਐਚ ਐਫ ਚ ਆ ਜਾਂਦੀ ਆ, ਐਚ ਐਫ ਹੀ ਆ, ਕਾਲੀ ਐਚ ਐਫ ਆ।
ਐਚ ਐਫ ਆ ਗਈ ਆ, ਐਚ ਐਫ ਬਰੀਡ ਦੇ ਵਿੱਚ। ਲਓ ਜੀ,
ਹਾਂਜੀ,
ਠੀਕ ਆ। ਇਹ ਇਹਦਾ ਕੀ ਵੇਰਵਾ, ਕੀ ਡਿਟੇਲ ਇਹਦੀ?
ਇਹਦਾ ਵੇਰਵਾ ਇਹ ਤੋਕੜਾਂ 'ਚ ਹੀ ਗਿਣ ਸਕਦੇ ਹੁਣ ਇਹਨੂੰ ਆਪਾਂ ਵੀ।
ਤੋਕੜਾਂ 'ਚ ਮਹੀਨੇ ਕਿੰਨੇ ਕੁ ਹੋਏ?
ਘਰ ਵਾਲਿਆਂ ਨੇ ਉਤਨਾ ਪੂਰਾ ਆਪਾਂ ਨੂੰ ਇੱਥੋਂ ਤੱਕ ਕਿਹਾ ਹੋਇਆ ਵੀ ਪੂਰੀ ਤਸੱਲੀ ਨਾਲ ਬਣੀ ਆ ਇਹ ਵੀਹ ਬਾਈ ਦਿਨਾਂ ਦੀ, ਤੇ ਉਹ ਤਰ੍ਹਾਂ ਆਪਣੇ ਕੋਲ ਵੀ ਇੱਕ ਅੱਧਾ ਦਿਨ ਹੋ ਗਿਆ ਇਹਨੂੰ, ਹਜੇ ਤੱਕ ਤੇ ਬੋਲੀ ਨਹੀਂ ਆ।
ਹਾਂ ਹਾਂ, ਅੱਛਾ ਜੀ।
ਬਾਕੀ ਗਾੜੀ ਕਿਸੇ ਦੀ ਕਿਸਮਤ, ਆਪਾਂ ਖਾਲੀ ਕਰਕੇ ਦੇਵਾਂਗੇ।
ਇਹ ਆਈ ਹੋਈ ਅੱਗੇ ਨੂੰ, ਇਹ ਆਈ ਹੋਈ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਅੱਗੇ ਦੋਸਤੋ ਗੱਭਣ ਲਈ ਜਿਹੜਾ ਟੀਕਾ ਇਹਨੂੰ ਭਰਵਾਇਆ ਗਿਆ, ਵੀਹ ਕੁ ਦਿਨ ਦੱਸਿਆ, ਵੀਹ ਇੱਕੀ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਵੀਹ ਇੱਕੀ ਦਿਨ ਹੋ ਗਏ ਆ। ਹਾਂਜੀ
ਜੇਕਰ ਦੋਸਤੋ ਚਲੋ ਇੱਕੀ ਦਿਨ ਬਾਈ ਦਿਨ ਕੱਢ ਗਈ ਸਮਾਂ, ਕੋਈ ਮਹੀਨਾ ਖੰਡ ਬਿਲਕੁਲ ਅਕ੍ਰੋਸ ਕਰ ਗਈ, ਪਾਰ ਕਰ ਗਈ, ਤੇ ਚਲੋ ਆਪਾਂ ਸਮਝ ਲੈਂਦੇ ਹਾਂ ਪਸ਼ੂ ਪੱਕੇ ਭਾਂਡੇ ਪੈ ਹੀ ਗਿਆ। ਤੇ ਦੁੱਧ ਹੁਣ ਆਪਾਂ ਇਹਦੇ ਥੱਲੇ ਕਿੰਨਾ ਕੁ ਚਵਾ ਦਾਂਗੇ ਤੋਕੜ ਥੱਲੇ?
ਹਾਂਜੀ। ਦੁੱਧ ਇਹਦੇ ਥੱਲੇ ਨੌ ਹੀ ਹੋਊਗਾ, ਆਪਾਂ ਅੱਠ ਦੱਸ ਕੇ ਦਾਂਗੇ ਵੀ।
ਨੌ ਕਿਲੋ।
ਹਾਂਜੀ।
ਠੀਕ ਆ ਜੀ। ਅੱਗੇ ਤੀਜੇ ਸੂਬੇ ਲਈ ਗੱਭਣ ਹੋਊਗੀ ਫਿਰ, ਜਾਂ ਤੀਜੇ ਸੂਬੇ ਲਈ ਏ ਆਈ ਕਰ ਲਵਾਈ ਹੋਊਗੀ ਇਹਨੂੰ ਟੀਕਾ, ਕਿ ਦੂਜੇ ਸੂਬੇ ਲਈ?
ਇਹ ਚਲੋ ਆਪਾਂ ਕੁਛ ਕਹਿ ਨਹੀਂ ਸਕਦੇ ਨਾ, ਮੈਂ ਥੋੜਾ ਖਿਆਲ ਨਾਲ ਪੁੱਛਿਆ ਇਹ ਇੰਨਾ ਕਿ ਮੈਂ ਵੀ ਵੇਖਿਆ ਕਿ ਨਵੀਂ ਆ ਵੈੜ, ਕੋਈ ਬਾਹਲਾ ਨਹੀਂ ਹੈਗਾ।
ਚਲੋ ਹੋ ਸਕਦਾ ਵੀ ਹੁਣ ਦੂਜੇ 'ਚ ਚੱਲਦੀ ਪਈ ਹੋਵੇ, ਦੂਜੇ ਤੀਜੇ ਲਈ ਅੱਗੇ ਮਤਲਬ ਏ ਆਈ ਰਖਾਈ ਹੋਊਗੀ ਇਹਨਾਂ ਨੇ।
ਹਾਂ, ਦੂਜੇ ਚ ਹੋਊਗੀ ਜਾਂ ਤੀਜੇ ਲਈ ਗੱਭਣ ਹੋਊਗੀ। ਹਾਂਜੀ ਹਾਂਜੀ।
ਲਓ ਵੀ ਬਾਕੀ ਦੋਸਤੋ ਥਣ ਮੱਝਾਂ ਵਾਲਾ ਥਣ, ਮੁੱਠੀ ਥਣ, ਤੇ ਚਵਾ ਪਸਮਾ ਦੀ ਸੋਨੂੰ ਵੀਰ ਜ਼ਰੂਰ ਦੱਸ ਦਈਏ।
ਮੈਂ ਨਾ ਜਮਾ ਓਕੇ ਰਿਪੋਰਟ ਆ, ਕੋਈ ਗੱਲ ਨਹੀਂ ਹੈਗੀ, ਕੋਈ ਭੂਰ ਛੱਟਾ ਨਹੀਂ ਆ, ਐ ਪੋਲੀ ਚੋਣ ਚ।
ਲਓ ਵੀ ਦੋਸਤੋ ਬਾਕੀ ਥਣ ਦੀ ਕੰਡੀਸ਼ਨ ਵੇਖੋ, ਸਾਈਜ਼ ਵੇਖੋ, ਬਹੁਤ ਪਿਆਰਾ ਸਾਈਜ਼ ਆ। ਤੇ ਨੌ ਅੱਠ ਨੌ ਨੌ ਕਿਲੋ ਜਿਹੜਾ ਦੁੱਧ ਹੁਣ ਬਿਲਕੁਲ ਇਹਦੇ ਥੱਲੇ ਹਾਜ਼ਰ ਆ। ਤੇ ਵੀਹ ਇੱਕੀ ਦਿਨ ਵੈਸੇ ਚੈੱਕ ਪਾਸ 'ਚ ਨਹੀਂ ਆਉਂਦੇ, ਪਰ ਇੱਕ ਵੇਰਵਾ ਪਾਉਣਾ ਜਿਹੜਾ ਦੋਸਤੋ ਫਰਜ਼ ਬਣਦਾ, ਤੇ ਕਿਉਂਕਿ ਅੱਗੇ ਕੋਈ ਵੀਰ ਗਰਮ ਚੀਜ਼ਾਂ ਨਾ ਦਵੇ ਤਾਂ ਬਹੁਤ ਬਿਲਕੁਲ ਚੰਗੀ ਗੱਲ ਆ।
ਵੇਰਵਾ ਪਾਉਣਾ ਜ਼ਰੂਰੀ। ਹਾਂਜੀ ਹਾਂਜੀ। ਹਾਂ, ਖੁਰਾਕ ਫਿਰ ਉਸ ਹਿਸਾਬ ਨਾਲ ਰੱਖ ਲੈਂਦੇ ਵੀਰ, ਚਲੋ ਕੋਈ ਵੀ।
ਬਸ ਬਸ ਜੀ। ਤੇ ਹੋ ਸਕਦਾ ਵੀ ਕਰਮਾਂ ਵਾਲੀ ਜਿਹੜੀ ਦੋਸਤੋ ਤੁਹਾਡਾ ਲੱਕ ਕਿਸਮਤ ਅੱਗੇ ਗੱਭਣ ਨਿਕਲ ਆਈ ਤੇ ਵਾਧੇ ਬੰਦੀ ਆ।
ਹਾਂਜੀ
ਲਿਆਓ ਸੋਨੂੰ ਵੀਰ ਖੋਲ ਕੇ ਤੋਰ ਦਈਏ। ਬਾਕੀ ਕੱਦ ਦੋਸਤੋ ਵੱਡੇ ਕੱਦ ਦੇ ਵਿੱਚ ਆ, ਬੇਲ ਬੂਲ ਪੂਰੀ ਸਪੈਸ਼ਲ, ਵੇਲ ਵੀ ਸੋਹਣੀ ਆ ਬੱਚੀ ਦੀ, ਤੇ ਕੱਦ ਵੀ ਪੂਰਾ ਉੱਚਾ ਹੈ। ਠੀਕ ਆ ਜੀ। ਐਚ ਐਫ ਦੇ ਵਿੱਚ ਬਲੈਕ ਰੰਗ ਆ, ਤੇ ਥੋੜਾ ਜਿਹਾ ਇੱਕ ਗੋਲਡਨ ਆਪਾਂ ਕਹਿ ਲਈਏ ਨਾ ਵੀ ਥੋੜਾ ਜਿਹਾ ਰੈੱਡ ਰੈੱਡ ਗੋਲਡਨ ਜੀ ਜਿਹੜੀ ਭਾਅ ਜੀ ਮਾਰਦਾ। ਠੀਕ ਆ ਜੀ। ਬਾਕੀ ਹੈ ਬਿਲਕੁਲ ਬਲੈਕ ਆ ਜੈਡ। ਆਹ ਕਰੋ ਚੈੱਕ। ਸੋ ਵੈੜ ਦਾ ਤੋਰਾ ਤਾਰਾ ਚੰਗਾ ਦੋਸਤੋ, ਵੈਸੇ ਹੁਣ ਤੋਕੜ ਪੀਰੀਅਡ ਦੇ ਵਿੱਚ ਜਿਹੜੀ ਚੱਲਦੀ ਪਈ ਆ। ਬਾਕੀ ਹੋ ਸਕਦਾ ਵੀ ਸੱਜਰ ਨੇ ਦੁੱਧ ਚੰਗਾ ਖਾਸਾ ਪਾਇਆ ਹੋਵੇ, ਜਿਹੋ ਜਿਹੀ ਦੀ ਚਾਲ ਢਾਲ ਆ।
ਹਾਂਜੀ ਹਾਂਜੀ।
ਆਹ ਦੇਖੋ,
ਚੰਗੇ ਬਹਾਨੇ ਦੀ ਸਾਫ ਸੂਫ ਸੁਥਰੀ ਆ ਪੂਰੀ, ਕੋਈ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ।
ਬਾਕੀ ਖਲੋਣੀ ਖਲਾਣੀ ਬਹੁਤ ਬੈਸਟ ਆ। ਆਹ ਦੇਖੋ, ਆਹ ਲਓ ਲਓ ਜੀ, ਇਹ ਵੈੜ ਆ ਦੋਸਤੋ ਤੀਜੇ ਨੰਬਰ ਤੇ ਵੀਰ ਸੋਨੂੰ ਦੇ ਕੋਲ ਤੋਕੜ ਆ।
ਹਾਂਜੀ।
ਏ ਆਈ ਦਾ ਵੇਰਵਾ ਤੁਹਾਨੂੰ ਪਾਤਾ। ਠੀਕ ਆ ਜੀ। ਅੱਗੇ ਤੁਸੀਂ ਚਾਂਸ ਜਿਹੜਾ ਦੇਖ ਸਕਦੇ ਜੇ, ਇਲਾਕਾ ਕਿਸੇ ਵੀਰ ਦਾ ਨਿਕਲ ਆਉਂਦੀ ਆ। ਤੇ ਹੋਰ ਸੋਨੂੰ ਬਾਈ ਦਾ ਕੀ ਰਹੂਗਾ ਫਿਰ ਮੁੱਲ
ਮੁੱਲ ਇਹਦਾ ਵੀਹ ਹਜ਼ਾਰ ਚੋਂ ਕਰ ਦਾਂਗੇ ਮਾਣ ਤਾਣ ਆਪਾਂ।
ਵੀਹ ਦੇ ਵਿੱਚੋਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ ਅੱਠ ਨੌ ਅੱਠ ਨੌ ਚਵਾ ਦਾਂਗੇ।
ਅੱਠ ਤੋਂ ਬਾਹਰ ਹੋਊਗਾ, ਨੌ ਵੀ ਹੋ ਸਕਦਾ ਵਾ, ਦਿਹਾੜੀ ਡੰਗ ਆਪਣੇ ਕੋਲ ਰਹਿ ਗਈ ਤੇ ਦਸ ਵੀ ਕਰ ਦਾਂਗੇ।
ਹਾਂ
ਅਸਾਮ ਤੋਂ ਥੋੜਾ ਜਿਹਾ ਉਹ ਉਖੜੇ ਘਰ ਤੋਂ ਆਈ ਸੀ, ਉਸ ਤਰ੍ਹਾਂ ਮੇਰੇ ਕੋਲ ਆ ਕੇ ਵੱਧ ਗਈ, ਮੈਂ ਉੱਥੋਂ ਛੇ ਚੋ ਕੇ ਲਿਆਇਆ ਸੱਤ।
ਹਾਂ, ਅੱਛਾ।
ਹਾਂ, ਮੇਰੇ ਕੋਲ ਆ ਕੇ ਵੱਧ ਗਈ ਆ।
ਅੱਗੇ ਕੋਈ ਮਤਲਬ ਹੈ ਵੀ ਟਿਕਾ ਕੇ ਸੇਵਾ।
ਗੋਹਾ ਵੀ ਇਹਦਾ ਅੱਜ ਅੱਜ ਹੀ ਲਾਇਆ ਲੋਇਆ ਮੈਂ, ਬਹੁਤ ਜ਼ਿਆਦੀ ਥੋੜੀ ਹਾਲਤ ਖਰਾਬ ਹੋਈ ਪਈ ਸੀ ਗੋਹੇ ਨਾਲ ਐ।
ਹੂੰ ਹਾਂ ਲਓ ਜੀ, ਵੀਰਾਂ ਦਾ ਵੀ ਸਾਫ ਸਫਾਈ ਬੜੀ ਤਸੱਲੀ ਨਾਲ ਆਪ ਹੀ ਆਣ ਕੇ ਘਰੇ ਕੀਤੀ ਆ।
ਉਹ ਤਰ੍ਹਾਂ ਸੀਲ ਠੰਡੀ ਆ। ਵੰਗਾ ਭਾਵੇਂ ਪਾਓ ਭਾਵੇਂ ਨਾ ਪਾਓ, ਕੋਈ ਚੱਕਰ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ।
ਤੇ ਬਿਲਕੁਲ ਆਹ ਲਓ ਵੀ ਸੀਲ ਸਲਾਗਾ ਦੋਸਤੋ, ਜਿਹੜਾ ਕੋਈ ਵੀਰ ਅੱਗੇ ਟਿਕਾ ਕੇ ਸੇਵਾ ਕਰ ਲੂਗਾ।
ਹਾਂਜੀ ਹਾਂਜੀ,
ਦੁੱਧ ਜ਼ਿਆਦਾ ਨਹੀਂ ਕਹਿੰਦੇ ਵੀ ਚਲੋ ਨੌ ਦਸ ਲੀਟਰ ਵੀ ਨਾਰਮਲ ਚਵਾਈ ਜਾ ਸਕਦੀ ਹੈ।
ਚਵਾਈ ਜਾ ਸਕਦੀ ਆ।
ਤਾਂ ਵੀਹ ਹਜ਼ਾਰ ਰੇਟ ਆ, ਮੁੱਲ ਕੁਛ ਵੀ ਨਹੀਂਗਾ। ਅੱਗੇ ਏਡੀ ਵਹਿੜ ਆ ਦੋਸਤੋ, ਜੇਕਰ ਕਿਸੇ ਵੀਰ ਦਾ ਲੱਕ ਆ, ਕਿਸਮਤ ਆ, ਜੇ ਗੱਭਣ ਠਹਿਰ ਜਾਂਦੀ ਆ ਤੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀ ਵਹਿੜ ਆ ਨਾਰਮਲ ਹੱਥੀ ਸੁੱਟਿਆ।
ਹਾਂਜੀ, ਚੰਗੇ ਕੱਦ ਕਾਠ ਵਾਲੀ ਆ। ਹਾਂਜੀ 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 ਹਾਂਜੀ।
ਤੇ ਚੰਗੀ ਵਹਿੜ ਆ, ਬੱਚੀ ਆ ਦੋਸਤੋ, ਪਸੰਦ ਆਊਗੀ ਤੁਹਾਨੂੰ। ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਜਿਹੜਾ ਇੱਕ ਦੋਸਤੋ ਤੁਹਾਨੂੰ ਨਾਗ ਦਿਖਾਉਣਾ, ਬਿਲਕੁਲ ਤਾਜੀ ਸੂਈ ਸਵਾਈ ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਆ। ਤੇ ਸੋਨੂੰ ਬਾਈ ਇਹ ਤਾਜੀ ਕਿ ਸੂਈ ਆ?
ਇਹ ਤਾਜੀ ਸੂਈ ਆ, ਇਹਨੂੰ ਤਕਰੀਬਨ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ ਇਹ ਸੂਈ ਨੂੰ।
ਅੱਛਾ, ਮਗਰ ਬੱਚਾ ਆ ਗਿਆ।
ਵੱਛਾ ਇਹਦੇ ਮਗਰ ਆ। ਇਹ ਵੀ ਸੀਲ ਸਾਊ ਪੂਰੀ, ਕੋਈ ਨਹੀਂ ਕਿਸੇ ਤਰ੍ਹਾਂ ਦੀ ਹੈਗੀ ਗੱਲ ਕੋਈ ਨਹੀਂ ਤੇ ਸੀ ਸਾਹੀਵਾਲ ਵੀਰ ਕਈ ਆਖ ਦਿੰਦੇ ਆ ਗਰਮ ਆ।
ਆਹ ਲਓ ਜੀ, ਗਰਮ ਹੁੰਦੀ ਹੈ।
ਹਾਂਜੀ ਹਾਂਜੀ, ਕੋਈ ਨਹੀਂ ਚੱਕਰ ਹੈਗਾ।
ਆਹ ਲਓ ਕਰੋ ਚੈੱਕ। ਅੱਛਾ ਸੋਨੂੰ ਵੀਰ, ਹੁਣ ਪੰਦਰਾਂ ਕੁ ਦਿਨਾਂ ਦੀ ਸੂਈ ਆ ਸੂ।
ਪੰਦਰਾਂ ਕੁ ਦਿਨਾਂ ਦੀ ਸੂਈ ਹੈ, ਮੈਲਾ ਮਾਰਨ ਡਈ ਮੇਰੇ ਕੋਲ। ਹਾਂ ਹਾਂ, ਹੁਣ ਅੱਜ ਚਲੋ ਥੋੜੀ ਮੈਂ ਸਾਫ ਸੂਫ ਕੀਤੀ, ਨਵਾਈ ਨੁਈ ਆ ਤੇ ਮੈਲਾ ਆ ਕੇ ਮਾਰਨ ਡਈ, ਇਹ ਨਹੀਂ ਵੀ ਜ਼ਿਆਦਾ ਟਾਈਮ ਟਾਈਮ ਦੀ ਕੋਈ।
ਅੱਛਾ ਅੱਛਾ ਅੱਛਾ, ਹਾਂ ਹਾਂਜੀ ਠੀਕ ਆ। ਤੇ ਸੂਆ ਹੋਊਗਾ ਤੀਜਾ ਲਗਭਗ ਨਾ।
ਹਾਂ, ਠੰਡੀ ਠੁੰਡੀ ਪੂਰੀ। ਸੂਆ ਤੀਜਾ,
ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ ਆਪਾਂ ਇੱਥੋਂ ਆਪਣੇ ਘਰੋਂ?
ਦੁੱਧ ਹੋਊਗਾ ਗਿਆਰਾਂ ਹੀ, ਆਪਾਂ ਦਸ ਦੱਸ ਕੇ ਦਾਂਗੇ ਵੀਰਾਂ ਨੂੰ। ਕੋਈ ਵੀ ਵੀਰ ਕੋਈ ਵੀ ਵੀਰ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ ਵਾ ਆਪਣੇ ਘਰੇ।
ਦਸ। ਠੀਕ ਆ, ਦਸ ਜਿਹੜਾ ਐਨ ਬਿਲਕੁਲ ਨੈਟ।
ਹਾਂਜੀ ਹਾਂਜੀ, ਮੈਂ ਨਾ ਪੂਰਾ ਕੋਈ ਗੱਲ ਹੀ ਨਹੀਂ, ਕੋਈ ਕੋਈ ਕਮੀ ਪੇਸ਼ੀ ਨਹੀਂ ਹੋਊਗੀ, ਕੋਈ ਵੀਰ ਮੁੜੂਗਾ ਨਹੀਂ ਵੀ ਜਾਂ ਜਿੰਨੇ ਵੀ ਆਪਣੇ ਪਸ਼ੂ ਆ, ਕੋਈ ਕੱਦ ਛੋਟਾ ਵਾ ਜਾਂ ਕੋਈ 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 ਕਮੀ ਪੇਸ਼ੀ ਨਹੀਂ ਹੈਗੀ, ਜਾਂ ਭੂਰ ਆ ਜਾਂ ਕੋਈ ਥਣ ਘੱਟ ਵੱਧ ਆ, ਜੋ ਆਪਾਂ ਦੱਸਾਂਗੇ ਉਹ ਹੀ ਨਿਕਲੂਗਾ।
ਹਾਂ ਹੂੰ ਹੂੰ। ਲਓ ਜੀ ਦੋਸਤੋ, ਇੱਥੋਂ ਕਾਫੀ ਪਸ਼ੂ ਵੇਚੇ ਗਏ ਨੇ, ਪਹਿਲਾਂ ਵੀ ਕਾਫੀ ਪਸ਼ੂ ਸੇਲ ਕੀਤੇ, ਪਿਛਲੇ ਸਾਲ ਦੀ ਗੱਲ ਕਰ ਲਈਏ।
ਹਾਂਜੀ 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 ਹਾਂਜੀ।
ਜਿੰਨਾ ਕੁ ਦੱਸਿਆ ਜਾਂਦਾ ਉਨਾ ਕੁ ਦੋਸਤੋ ਇਹਨਾਂ ਪਸ਼ੂਆਂ ਦੇ ਥੱਲੇ ਦੁੱਧ ਨਿਕਲਦਾ ਤੇ ਉਹੀ ਚੋਪ ਸਮਾਨ ਨਿਕਲਦਾ। ਬਾਕੀ ਤੁਸੀਂ ਆਣ ਕੇ ਆਪਦੀ ਵੀ ਨਰਕ ਪਰਖ ਕਰ ਲਿਓ, ਬੇਸ਼ੱਕ ਕੋਈ ਵੀਰ ਪੈਸੇ ਖਰਚ ਕਰਨੇ ਆ, ਤੇ ਜਿੰਨਾ ਦੱਸਿਆ ਜਾਊਗਾ ਉਹ ਜਿਹੜਾ ਦੋਸਤੋ ਤੁਹਾਨੂੰ ਪ੍ਰੋਪਰ ਮਿਲੂਗਾ। ਐ ਨੂੰ ਤੋਰ ਦਈਏ ਸੋਨੂੰ ਬਾਈ, ਵੇਖ ਲਓ, ਹੈ ਨੂੰ ਤੋਰਦੇ ਆ ਜੇ ਲੰਮਾ ਕੋਈ ਨਹੀਂ, ਅੱਗੋਂ ਘੁਮਾ ਲਈ ਹੋਊਗੀ ਯਾਰ।
ਇੱਧਰ ਤੋਰ ਦਈਏ, ਚੱਲ ਇਹਨੂੰ ਤੋਰ ਦੇ।
ਸਾਹੀਵਾਲ ਅੰਗ ਦੇ ਵਿੱਚ ਆ ਦੋਸਤੋ, ਰੈੱਡ ਕਲਰ ਆ ਵੈੜ ਦਾ, ਤੀਜਾ ਸੂਆ ਸੂਈ ਆ, ਮਗਰ ਵੀ ਬੱਚਾ ਬਿਲਕੁਲ ਰੈੱਡ ਕਲਰ ਦੇ ਵਿੱਚ ਮਗਰ ਬੱਚਾ ਸਾਹੀਵਾਲ ਅੰਗ ਦੇ ਵਿੱਚ। ਤੇ ਆਹ ਦੇਖੋ, ਠੀਕ ਆ। ਸੋ ਦਸ ਕਿਲੋ ਜਿਹੜਾ ਦੋਸਤੋ ਦੁੱਧ, ਦਸ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ।
ਦਸ ਤੋਂ ਬਾਹਰ ਹੀ ਹੋਊਗਾ, ਗਿਆਰਾਂ ਹੀ ਹੋਊਗਾ।
ਤੇ ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਚਾਹੇ ਕੋਈ ਆਫਲਾਈਨ, ਮੀਨਸ ਤੁਸੀਂ ਘਰ ਆਣ ਕੇ ਤਸੱਲੀ ਕਰਦੇ ਜੇ ਤਾਂ ਵੀ ਦੋਸਤੋ ਉਹ ਨਿਕਲੂਗਾ। ਤੇ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਉਮੀਦ ਜਿਹੜੀ ਦੋਸਤੋ ਚੰਗੇ ਵਪਾਰੀ ਵੀਰ ਆ ਜਿਹੜੇ ਚੰਗਾ ਸਹੀ ਦੱਸਦੇ ਆ, ਸਹੀ ਅੱਗੇ ਬਿਲਕੁਲ ਜਿਹੜਾ ਡਿਪੈਂਡ ਉਸੇ ਚੀਜ਼ ਦੇ ਉੱਪਰ ਰਹਿੰਦਾ ਦੋਸਤੋ। ਤੇ ਮੈਨੂੰ ਲੱਗਦਾ ਵੀ ਕੋਈ ਲਾਹਮੇ ਵਾਲੀ ਥਾਂ ਨਹੀਂ ਹੁੰਦੀ ਗੀ, ਕੋਈ ਵੀਰ ਬੇਧੜਕ ਤੁਸੀਂ ਸੌਦਾ ਕਰ ਸਕਦੇ ਜੇ ਦਸ ਕਿਲੋ ਧਾਰਾਂ। ਤੇ ਸੁਬਾਹ ਜਿਹੜੀ ਚਵਾਈ ਹੋਈ ਆ ਨਾ ਇਹਨਾਂ ਦੀ,
ਸਾਰਿਆਂ ਦੀ ਚਵਾਈ ਹੋਈ ਆ ਜੀ।
ਜਿਹੜੇ ਪਸ਼ੂ ਚਵਾਈ ਵਾਲੇ ਆ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਲਓ ਵੀ ਭਰਾਵੋ, ਬਾਕੀ ਆਹ ਕਰੋ ਬੈਕ ਸਾਈਡ ਤੋਂ ਥਣ ਚੈੱਕ।
ਠੀਕ ਆ। ਆ ਮਗਰ ਬੱਚਾ, ਆ ਬੱਚਾ ਵੇਖੋ, ਹਾਂ
ਸੀਲ ਸਾਊ ਪੂਰੀ ਆ, ਕੋਈ ਨਹੀਂ ਚੱਕਰ ਹੈਗਾ। ਤੇ ਬਾਕੀ ਇਹਨਾਂ ਦਾ ਦੁੱਧ ਹਿਸਾਬ ਨਾਲ ਗਿਣੀਏ ਵੀ ਪੰਦਰਾਂ ਸੋਲਾਂ ਵਰਗਾ ਹੀ ਹੁੰਦਾ, ਜੇ ਦਸ ਵੀ ਹੋਵੇ, ਗਿਆਰਾਂ ਵੀ ਹੋਵੇ, ਤੇ ਫੈਨ ਫੂਨ ਦੇ ਹਿਸਾਬ ਨਾਲ ਉੱਥੇ ਗੱਲ ਆ ਜਾਂਦੀ ਆ।
ਸੰਘਣਾ ਬਿਲਕੁਲ ਹੁੰਦਾ। ਹਾਂਜੀ ਹਾਂਜੀ,
ਬਾਕੀ ਚਲੋ ਵੀਰਾਂ ਦੀ ਆਪੋ ਆਪਣੀ ਪਸੰਦ ਆ, ਕਈ ਵੀਰ ਹੁਣ ਸਾਹੀਵਾਲ ਲੈ ਕੇ ਖੁਸ਼ ਆ ਵੀ ਅਸੀਂ ਲੈਣੀ ਸਾਹੀਵਾਲ ਆ।
ਲੈਣੀ ਸਾਹੀਵਾਲ ਤੇ
ਹਾਂਜੀ ਹਾਂਜੀ। ਤੇ ਜਿਹਨੇ ਐਚ ਐਫ ਲੈਣੀ ਉਹਨੇ ਆਖਣਾ ਐਚ ਐਫ ਹੀ ਚਾਹੀਦੀ ਮੈਨੂੰ, ਇਹ ਗੱਲ ਆ।
ਹਾਂਜੀ ਹਾਂਜੀ, ਇਹ ਗੱਲਾਂ ਹੈਗੀਆਂ।
ਹਾਂਜੀ।
ਤੇ ਸੋਨੂੰ ਕੀ ਇਹਦਾ ਵੀਰ ਕਰ ਦਾਂਗੇ ਆਪਾਂ ਛੋਟ ਛੱਪਾ ਵਿੱਚ ਲੈਣੇ ਦੇਣੇ ਵਿੱਚੋਂ?
ਇਹਦਾ ਮੁੱਲ ਆਪਾਂ ਕਰਨ ਨੂੰ ਭਾਵੇਂ ਚਾਲੀ ਬਤਾਲੀ ਜੋ ਮਰਜ਼ੀ ਕਰ ਲਈਏ, ਜਿਹੜਾ ਲੈ ਤੇ ਆ ਛੱਤੀ ਹਜ਼ਾਰ ਚ ਛੋਟ ਛੱਪਾ ਕਰ ਦਾਂਗੇ ਇਹਦਾ।
ਹਾਂਜੀ, ਛੱਤੀ ਚ।
ਹਾਂਜੀ, ਛੱਤੀ ਚੋਂ।
ਹੂੰ ਲਓ ਜੀ, ਵਾਜਬ ਰੇਟ ਆ ਦੋਸਤੋ, ਜਮੇ ਜਾਇਜ਼, ਬਿਲਕੁਲ ਜਾਇਜ਼, ਛੱਤੀ ਹਜ਼ਾਰ
ਦੁੱਧ ਇਹ ਵੀ ਥੋੜਾ ਜਿਹਾ ਸੇਵਾ ਤੋਂ ਉਖੜੇ ਘਰ ਤੋਂ ਆਈ ਆ, ਜੇ ਚੰਗੀ ਸਾਂਭ ਹੋ ਜੇ ਤੇ ਦੁੱਧ ਇਹਨੇ ਵੀ ਚੌਦਾਂ ਪੰਦਰਾਂ ਚ ਆ ਜਾਣਾ।
ਨਾ।
ਪੂਰੇ ਵੱਡੇ ਕੱਦ ਕਾਠ ਦੀ, ਇਹ ਨਹੀਂ ਕੋਈ ਥੋੜੀ ਜਿਹੀ ਲਿਸ ਪੁਣਾ ਥੋੜਾ ਜਿਹਾ ਵਿਖਾਉਂਦੀ ਆ ਜੇ।
ਆਹ ਕਈ ਵਾਰ ਨਾਰਮਲ ਨਰਮ ਘਰੋਂ ਸੇਵਾ 'ਚ ਪਸ਼ੂ ਨਿਕਲਦੇ ਆ।
ਹਾਂਜੀ ਹਾਂਜੀ ਹਾਂਜੀ
ਅੱਗੇ ਜਿਹੜਾ ਵੀਰ ਆਪਣਾ ਪਸ਼ੂ ਬਣਾ ਕੇ ਸੇਵਾ ਕਰੂਗਾ ਜਾ ਕੇ ਕੋਈ ਚਾਰ ਪੈਸੇ ਖਰਚ ਕਰਕੇ, ਤੇ ਮੈਨੂੰ ਲੱਗਦਾ ਵੀ ਚੰਗੀ ਮੇਨਟੇਨ ਸਿਹਤ ਸੰਭਾਲ ਹੋ ਜੂਗੀ ਪੂਰੀ ਇਹਦੀ।
ਹਾਂਜੀ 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 ਹਾਂਜੀ।
ਤੇ ਜੇਕਰ ਸਿਹਤ ਦੇ ਵਿੱਚ ਸੰਭਾਲ ਹੋ ਗਈ ਚੰਗੀ ਤੇ ਦੁੱਧ ਵੀ ਵਧਣਾ ਹੀ ਵਧਣਾ ਵੱਛੀ ਨੇ।
ਵਧਣਾ ਹੀ ਵਧਣਾ। ਹਾਂਜੀ,
ਤੇ ਇਹ ਵਹਿੜ ਆ ਦੋਸਤੋ ਛੱਤੀ ਹਜ਼ਾਰ, ਛੱਤੀ ਹਜ਼ਾਰ 'ਚ ਛੋਟ ਛੱਪਾ।
ਛੱਤੀ ਹਜ਼ਾਰ ਚੋਂ ਛੋਟ ਛੱਪਾ ਕਰ ਦਾਂਗੇ। ਹਾਂਜੀ, ਆਹ ਬੱਚਾ
ਛੋਟੇ ਛੋਟੇ ਮੁੱਲ ਆ ਦੋਸਤੋ, ਬਿਲਕੁਲ ਵਾਜਬ ਤੇ ਜਾਇਜ਼ ਰੇਟ ਹੁੰਦੇ ਆ ਜਿੰਨੇ ਵੀ ਆ, ਠੀਕ ਆ। ਬਾਕੀ ਮੌਕੇ ਤੇ ਤੁਸੀਂ ਆਣ ਕੇ ਵੀ ਦੇਖ ਸਕਦੇ ਜੇ, ਤੇ ਪਿੰਡ ਦੁਗਲ ਵਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਇਹ ਮੇਰੇ ਨਾਲ ਵੀਰ ਸੋਨੂੰ ਆ ਦੋਸਤੋ, ਪਿੰਡ ਦੁਗਲ ਵਾਲੇ ਤੋਂ। ਸੋਨੂੰ ਵੀਰੇ ਨੰਬਰ ਬੋਲ ਦਈਏ ਆਪਣੇ।
ਹਾਂਜੀ, ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ ਜੀ।
ਠੀਕ ਹੈ ਜੀ, ਓਕੇ ਵੀਰ, ਓਕੇ।
ਹਾਂਜੀ, ਓਕੇ ਜੀ।
ਸੋ ਦੋਸਤੋ ਇਹ ਚਾਰ ਨਗ ਨੇ ਵੀਰ ਦੇ ਕੋਲ, ਦੋ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਇੱਕ ਗੱਭਣ ਆ ਦੋਸਤੋ, ਇੱਕ ਪੂਰੀ ਗੱਭਣ ਤਿਆਰ ਆ, ਇੱਕ ਤਾਜ਼ੀ ਸੂਈ ਸਵਾਈ ਆ, ਇੱਕ ਬਿਲਕੁਲ ਤੋਕੜ ਗੱਭਣ ਜਿਹੜੀ ਬੈਠ ਤੁਹਾਨੂੰ ਡੱਬੀ ਦਿਖਾਤੀ ਹੈ, ਤੇ ਇੱਕ ਬਿਲਕੁਲ ਤੋਕੜ ਆ, ਵੇਰਵਾ ਪਾਤਾ, ਏ ਆਈ ਇਸੇ ਨੂੰ ਵੀ ਹੋਈ ਆ। ਬਾਕੀ ਕਿਸੇ ਵੀਰ ਦੀ ਕਿਸਮਤ। ਨੰਬਰ ਸਕਰੀਨ ਦੇ ਉੱਪਰ ਚੱਲਦੇ ਨੇ ਵੀਰ ਸੋਨੂੰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।